ਅਰੁਨਾ ਚੌਧਰੀ ਜਿੰਦਾਬਾਦ। ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਅਸ਼ੋਕ ਚੌਧਰੀ ਜਿੰਦਾਬਾਦ। ਮੈਡਮ ਅਰੁਨਾ ਚੌਧਰੀ ਜਿੰਦਾਬਾਦ।
ਚੰਗੀ ਆ, ਕੀ ਹੋਇਆ?
ਹਾਂ, ਇਹ ਜ਼ਰੂਰ ਆ ਵੀ ਅਸੀਂ ਕਹਿੰਦੇ ਬਦਲਾਅ ਧੱਕਾ ਕਰਾਂਗੇ, ਵੋਟਾਂ ਨਾਲ ਜਿੱਤਣੇ ਨੇ।
ਹਾਂਜੀ।
ਆ ਗਏ ਸਾਰੇ।
ਬਾਈ, ਦੱਸ ਦਿਓ, ਲਗਾਤਾਰ ਜਿਹੜੀਆਂ ਜਦੋਂ ਪੰਚਾਇਤ ਦੀਆਂ ਚੋਣਾਂ ਜਦੋਂ ਅਨਾਉਂਸ ਹੋਈਆਂ, ਲਗਾਤਾਰ ਜਿਹੜੇ ਲੋਕੀ ਵੱਖ-ਵੱਖ ਪਾਰਟੀਆਂ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰਨ ਜਾ ਰਹੇ ਆ। ਕੱਲ੍ਹ ਅਕਾਲੀ ਦਲ ਚੋਂ ਬੰਦੇ ਕਾਫੀ ਜੁਆਇਨ ਕੀਤੇ, ਅੱਜ ਆਪ ਪਾਰਟੀ ਜੁਆਇਨ ਕੀਤੀ, ਕਹਿਣਾ ਚਾਹੁੰਦੇ?
ਹਾਂ, ਤੁਸੀਂ ਦੇਖਿਆ ਹੀ ਹੈ ਕਿ ਜਿਹੜੀਆਂ ਪੰਚਾਇਤਾਂ ਦੇ ਇਲੈਕਸ਼ਨ ਨੇ, ਮੈਂ ਕੱਲ੍ਹ ਵੀ ਜਿਵੇਂ ਗੱਲ ਕੀਤੀ ਸੀ ਕਿ ਬੜਾ ਹੀ ਮਤਲਬ ਹੜਬੜਾਹਟ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਸ਼ੁਰੂ ਕੀਤਾ, ਕੋਈ ਲੰਬਾ ਚੌੜਾ ਟਾਈਮ ਨਹੀਂ ਦਿੱਤਾ ਤੇ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਨੂੰ ਇਮੀਡੀਏਟਲੀ ਕਰਨਾ ਪਿਆ। ਪਰ ਚਲੋ, ਐਨੀ how, ਦੇਰ ਆਏ ਦਰੁਸਤ ਆਏ। ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈ ਔਰ ਪਿੰਡਾਂ ਦੇ ਵਿੱਚ ਲੋਕ ਬਹੁਤ ਅੱਛਾ ਪਾਰਟੀਸਪੇਟ ਕਰ ਰਹੇ ਨੇ ਇਲੈਕਸ਼ਨਾਂ 'ਚ। ਮੈਂ ਸਮਝਦਾ ਇਹ ਇੱਕ ਹੈਲਦੀ ਡੈਮੋਕ੍ਰੇਸੀ ਦਾ ਸਾਈਨ ਹੈ। ਔਰ ਕੱਲ੍ਹ ਇੱਕ ਇਸੇ ਹੀ ਪਿੰਡ 'ਚੋਂ ਇੱਕ ਗਰੁੱਪ ਆਇਆ ਸੀ, ਉਹ ਬੇਸਿਕਲੀ ਅਕਾਲੀ ਸਨ ਔਰ ਉਹਨਾਂ ਨੇ ਕਿਹਾ ਵੀ ਨਹੀਂ ਜੀ, ਅਸੀਂ ਆਪਣੀ ਤੁਹਾਡੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਹਾਂ, ਕੰਮਕਾਰ ਦੇਖ ਕੇ, ਡਿਵੈਲਪਮੈਂਟ ਦੇਖ ਕੇ। ਤੋ ਅੱਜ ਇਹ ਪਿਛਲੀ ਵਾਰੀ ਆਪ ਹੀ ਇਹਨਾਂ ਨੇ ਦੱਸਿਆ ਕਿ ਆਮ ਪਾਰਟੀ ਦੇ ਸਮਰਥਕ ਸਨ, ਉਹਨਾਂ ਨੂੰ ਵੋਟਾਂ ਪਾਈਆਂ ਸੀ। ਪਰ ਕਿਉਂਕਿ ਇਹ ਪਾਰਟੀ 30 ਮਹੀਨੇ ਨਿਕਲ ਗਏ, ਇਹ 30 ਮਹੀਨਿਆਂ ਦੇ ਵਿੱਚ ਇਹਨਾਂ ਦਾ ਕੰਮਕਾਰ ਦੇਖ ਕੇ, ਇਹਨਾਂ ਦਾ ਸਿਸਟਮ ਦੇਖ ਕੇ ਲੋਕ ਥੋੜ੍ਹੇ ਜਿਹੇ ਪਰੇਸ਼ਾਨ ਹੋ ਗਏ ਨੇ ਕਿ ਇਹ ਕੰਮ ਜਿਹੜਾ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਤੇ ਬਾਕੀ ਜੋ ਦੀਨਾਨਗਰ ਹਲਕੇ ਦੇ ਵਿੱਚ ਜਿਹੜੇ ਸਾਡਾ ਵਿਰੋਧੀ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਧੱਕ ਫੜੱਕੇ ਪਿੰਡਾਂ ਪੁੰਡਾਂ ਦੇ ਵਿੱਚ ਹੁੰਦੇ ਪਏ ਨੇ। ਤੇ ਅਸੀਂ ਹਰ ਵੇਲੇ ਕੋਸ਼ਿਸ਼ ਕਰਦੇ ਹਾਂ ਵੀ ਠੀਕ ਠਾਕ ਜਨਤਾ ਦੇ ਨਾਲ ਬਿਹੇਵ ਹੋਵੇ ਔਰ ਕਿਸੇ ਨਾਲ ਧੱਕਾ ਨਾ ਹੋਵੇ। ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਅੱਜ ਆਮ ਪਾਰਟੀ, ਕੰਪਲੀਟ ਆਮ ਪਾਰਟੀ ਦੇ ਜਿਹੜਾ ਗਰੁੱਪ ਹੈ ਰਣਜੀਤ ਬਾਗ ਦਾ, ਉਹ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਪਏ ਹੋ, ਸਾਡੇ ਘਰ ਆਏ ਨੇ। ਕੋਈ ਖਾਸ ਇਨੀਸ਼ੀਏਟਿਵ ਵੀ ਨਹੀਂ ਲਿਆ। ਆਪਣੇ ਆਪ ਲੋਕ ਜਿਹੜੇ ਆ ਨਾ, ਉਹ ਦੇਖਦੇ ਪਏ ਆ। ਦੇਖੋ, ਅਸੀਂ ਜੋ ਮਰਜ਼ੀ ਕਹਿ ਲਈਏ, ਦੂਸਰਾ ਜੋ ਮਰਜ਼ੀ ਕਹਿ ਲਏ, ਪਾਰਟੀਆਂ ਨੇ ਆਪੋ ਆਪਣਾ ਪ੍ਰੋਗਰਾਮ ਦੱਸਣਾ, ਆਪਣਾ ਆਪਣਾ ਰੌਲਾ ਪਾਉਣਾ, ਆਪਣੀ ਆਪਣੀ ਡਫਲੀ ਵਜਾਣੀ, ਪਰ ਮੈਂ ਸਮਝਦਾ ਪੰਜਾਬ ਦੇ ਲੋਕ ਜਿਹੜੇ ਨੇ ਬਹੁਤ ਸੂਝਵਾਨ ਤੇ ਸਿਆਣੇ ਨੇ, ਉਹ ਮਾਈਂਡ ਮੇਕਅਪ ਕਰਕੇ ਫੇਰ ਹੀ ਤੁਰਦੇ ਆ। ਸੋ ਇਹ ਸਾਰਿਆਂ ਨੇ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਔਰ ਸਾਡੇ ਨਾਲ ਚੱਲਣ ਦਾ ਪ੍ਰੋਮਿਸ ਕੀਤਾ। ਮੈਂ ਇਹਨਾਂ ਦਾ ਸਾਡੀ ਪਾਰਟੀ ਚ ਆਉਣ ਤੇ ਸਵਾਗਤ ਵੀ ਕਰਦਾ ਔਰ ਮੈਂ ਯਕੀਨ ਵੀ ਦਿਵਾਉਨਾ ਕਿ ਜੋ ਮਨ ਦੇ ਵਿੱਚ ਇਹ ਸੋਚ ਕੇ ਸਾਡੇ ਨਾਲ ਤੁਰਨ ਦਾ ਇਹਨਾਂ ਨੇ ਵਾਅਦਾ ਕੀਤਾ, ਮੇਰਾ ਖਿਆਲ ਆ ਵੀ ਅਸੀਂ ਇਹਨਾਂ ਨੂੰ ਮਾਯੂਸ ਨਹੀਂ ਹੋਣ ਦਿਆਂਗੇ ਔਰ ਇਹਨਾਂ ਦੀਆਂ ਤਵੱਕੁਆਤ, ਇਹਨਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਉਤਰਾਂਗੇ। ਜਿਵੇਂ ਸਾਡੀ ਆਦਤ ਹੀ ਹੈ ਕਿ ਅਸੀਂ ਹਰ ਇੱਕ ਬੰਦੇ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਦੀ ਮਦਦ ਕੀਤੀ ਜਾ ਸਕੇ ਔਰ ਡੈਮੋਕ੍ਰੈਟਿਕ ਸੈਟਅਪ ਦੇ ਚਾਹੀਦਾ ਵੀ ਐਵੇਂ ਹੀ ਹੈ ਕਿ ਲੋਕ ਜਿਹੜੇ ਆ, ਜੋ ਪਬਲਿਕ ਹੈ, ਉਹਨਾਂ ਦੇ ਕੰਮ ਕੀਤੇ ਜਾਣ, ਡਿਵੈਲਪਮੈਂਟ ਵਾਲੇ ਕੀ ਵੀ ਕੀਤੇ ਜਾਣ ਤੇ ਜੇ ਪਰਸਨਲ ਕੋਈ ਕੰਮ ਪੈਂਦਾ ਉਹ ਵੀ ਕੀਤਾ ਜਾਵੇ ਤੇ ਇਹ ਇਨਸ਼ੋਰ ਕੀਤਾ ਜਾਵੇ ਆਪਣੇ ਹਲਕੇ 'ਚ ਕਿ ਕਿਸੇ ਨਾਲ ਧੱਕਾ ਨਹੀਂ ਹੋਏਗਾ।
ਇੱਕ ਬਹੁਤ ਜੀ ਡਰ ਦਾ ਮਾਹੌਲ ਆ, ਜਿਹੜੇ ਉਮੀਦਵਾਰ ਬਣਨਾ ਚਾਹੁੰਦੇ ਆ ਸਰਪੰਚੀ ਦੇ, ਉਹਨਾਂ ਦੇ ਡਰ ਦਾ ਮਾਹੌਲ ਆ ਕਿ ਸਾਡੀ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਸਾਡੀਆਂ ਫਾਈਲਾਂ ਨਾ ਕਟਵਾ ਦੇ। ਉਹਦੇ ਬਾਰੇ ਤੁਸੀਂ ਕੀ ਕਹਿਣਾ?
ਅੱਜ ਦੀ ਅਖਬਾਰ ਦੇ ਵਿੱਚ ਵੀ ਬਿਆਨ ਲੱਗਿਆ ਦਾ ਔਰ ਅਸੀਂ ਇਲੈਕਸ਼ਨ ਕਮਿਸ਼ਨ ਦੇ ਨਾਲ ਵੀ ਟੇਕ ਅਪ ਕੀਤਾ। ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹ ਮਿਲੇ ਸੀ 5-7 ਐਮਐਲਏਜ਼ ਨੂੰ ਨਾਲ ਲੈ ਕੇ ਇਲੈਕਸ਼ਨ ਕਮਿਸ਼ਨ ਨੂੰ ਔਰ ਉਹਨਾਂ ਨੇ ਇਨਸ਼ੋਰ ਕੀਤਾ ਇਲੈਕਸ਼ਨ ਕਮਿਸ਼ਨ ਨੇ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਏਗਾ, ਕੋਈ ਕਿਸੇ ਦਾ ਰੱਦੋ ਬਦਲ ਕਾਗਜ਼ ਦੇ ਵਿੱਚ ਨਹੀਂ ਕੀਤਾ ਜਾਏਗਾ। ਜਿਹੜਾ ਹਾਂ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਸਾਡੇ ਬੰਦਿਆਂ ਨੂੰ ਆ ਰਹੀ ਹੈ ਕਿ ਇਹ ਐਨਓਸੀ ਵਗੈਰਾ ਨਹੀਂ ਦੇ ਰਹੇ ਜਾਂ ਇਹ ਜਿਹੜੇ ਉਹ ਹੈਗੇ ਨਾ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਉਹ ਨਹੀਂ ਦੇ ਰਹੇ, ਸੈਕਟਰੀ ਕੋਈ ਲੁੱਕ ਗਿਆ, ਕੋਈ ਖੱਬੇ ਸੱਜੇ ਹੋ ਜਾਂਦਾ। ਇਹ ਜਿਹੜੇ ਹੁੰਦੇ ਨੇ ਪ੍ਰੈਸ਼ਰ ਟੈਕਟਿਕਸ, ਇਹ ਚੀਪ ਗੱਲਾਂ ਨੇ। ਇਹਨਾਂ ਦੇ ਨਾਲ ਕੋਈ ਡੈਮੋਕ੍ਰੇਸੀ ਹਿੰਦੁਸਤਾਨ ਦੀ ਕਮਜ਼ੋਰ ਨਹੀਂ ਹੋਣ ਲੱਗੀ। ਇਲੈਕਸ਼ਨ ਕਮਿਸ਼ਨ ਦੇ ਅਸੀਂ ਥੈਂਕਫੁਲ ਹਾਂ ਕਿ ਉਹਨਾਂ ਨੇ ਉਹ ਕਹਿ ਦਿੱਤਾ ਵੀ ਤੁਸੀਂ ਐਫੀਡੈਵਿਟ ਦੇ ਦਿਓ ਔਰ ਜਿਸ ਵੇਲੇ ਐਫੀਡੈਵਿਟ ਦੇ ਦੇਣਗੇ, 24 ਘੰਟਿਆਂ ਦੇ ਵਿੱਚ ਇਹ ਦੱਸਣਗੇ ਵੀ ਇਹਦੇ ਵੱਲ ਕੋਈ ਪੈਸਾ ਹੈ ਕਿ ਨਹੀਂ ਹੈ। ਜੇ ਕੋਈ ਦੱਸਣਗੇ ਤੇ ਲੋਕ ਦੇਣ ਨੂੰ ਤਿਆਰ ਹੈ। ਚੁੱਲ੍ਹਾ ਟੈਕਸ ਕੀ 10, 15, 20 ਰੁਪਏ ਦੀ ਪਰਚੀ ਹੈ। ਇਹ ਤੇ ਜਾਣ ਬੁੱਝ ਕੇ ਇੱਕ ਖਰਾਬ ਕਰਨ ਦਾ ਇਹਨਾਂ ਨੇ ਸਾਧਨ ਬਣਾਇਆ ਸੀ ਰੂਲਿੰਗ ਪਾਰਟੀ ਨੇ। ਪਰ ਇਹਨਾਂ ਗੱਲਾਂ ਦੇ ਨਾਲ ਇਹ ਜੇ ਸੋਚਣਗੇ ਵੀ ਆਪਣਾ ਲੈ ਜਾਣਗੇ, ਉਹ ਠੀਕ ਹੈ। ਇੱਕ ਵਾਰੀ ਬਦਲਾਅ ਦੇ ਨਾਂ ਦੇ ਉੱਤੇ 92 ਐਮਐਲਏ ਜਿੱਤ ਗਏ, ਲੋਕਾਂ ਨੂੰ ਬੜਾ ਚਾਅ ਸੀ ਉਸ ਵੇਲੇ। ਹੁਣ 30 ਮਹੀਨਿਆਂ ਦੇ ਵਿੱਚ ਚਾਅ ਉਤਰ ਗਿਆ, ਲੋਕਾਂ ਨੇ ਦੇਖ ਲਿਆ ਵੀ ਇਹ ਤੇ ਫੇਲ ਗਵਰਨਮੈਂਟ ਹੈ।
ਤੇ ਕੀ ਨਾਮ ਔਰ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਹਰਬੀਰ ਸਿੰਘ ਹੈ ਜੀ। ਤੇ ਮੇਰਾ ਪਿੰਡ ਰਣਜੀਤ ਬਾਗ ਆ।
ਕਿਹੜਾ ਪਿੰਡ ਹੈ ਜੀ? ਕਿਹੜੀ ਪਾਰਟੀ 'ਚ ਭਾਈ ਸ਼ਾਮਲ ਤੁਸੀਂ ਹੋਏ ਹੋ ਤੇ ਕਿਹੜੀ ਪਾਰਟੀ ਤੋਂ ਆਏ ਹੋ?
ਆਪਾਂ ਜੀ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਆ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਆਪਾਂ
ਆਮ ਆਦਮੀ ਪਾਰਟੀ ਨੂੰ ਛੱਡਣ ਦਾ ਕੀ ਕਾਰਨ?
ਕਿਉਂਕਿ ਉਹਨਾਂ ਦੇ ਕੰਮਕਾਰ ਜਿਹੜੇ ਆ ਉਹ ਆਪਾਂ ਦੇਖੇ ਆ 30 ਮਹੀਨਿਆਂ ਦੇ ਵਿੱਚ ਵੀ ਕੋਈ ਕੰਮ ਨਹੀਂ ਕੀਤਾ ਸਾਡੇ ਰਣਜੀਤ ਬਾਗ ਦੇ ਵਿੱਚ। ਤੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡਾ ਪਹਿਲਾਂ ਸਾਲ ਪਹਿਲਾਂ ਸਾਡੀ ਇੰਨੀ ਸੜਕ ਟੁੱਟੀ ਸੀ ਵੀ ਕਿਸੇ ਨੇ ਸਾਡੇ ਉੱਧਰ ਕੇਅਰ ਨਹੀਂ ਕੀਤਾ ਤੇ ਮੈਡਮ ਉਹਨਾਂ ਨੇ ਉਹ ਸੜਕ ਨੂੰ ਐਡਾ ਵਧੀਆ ਕਰਤਾ ਕਿ ਆਉਣ ਜਾਣ ਵਾਲਾ ਰਾਹ ਬਹੁਤ ਸਾਫ਼ ਕਰਤਾ ਉਹਨਾਂ ਨੇ। ਇਸ ਕਰਕੇ ਆਪਾਂ ਇੱਧਰ ਜੁਆਇਨ ਕੀਤਾ ਹੈ।
ਕਾਂਗਰਸ ਪਾਰਟੀ 'ਚ?
ਹਾਂਜੀ, ਕਾਂਗਰਸ ਪਾਰਟੀ।
ਠੀਕ।